Good morning, good morning. ਅੱਜ ਸਾਡੇ ਕੀੜੀਆਂ ਦੇ ਘਰ ਨਰੈਣ ਪਹੁੰਚੇ ਨੇ ਤੇ ਚਾਹਾਂ ਦਾ ਸੇਵਨ ਕਰ ਰਹੇ ਨੇ, ਸੰਡੇ ਮਨਾ ਰਹੇ ਨੇ। ਮੱਖੀਆਂ ਭਿਣਕ ਰਹੀਆਂ ਸਾਡੇ ਤੇ ਇਹਦੀ। ਤੇ ਚਾਹ ਦਾ ਸੇਵਨ ਪ੍ਰਧਾਨ ਜੀ ਕਰਨ ਲੱਗੇ ਨੇ।
ਮੈਂ ਕਿਹਾ ਮੈਂ ਜਾ
ਪ੍ਰਧਾਨ ਜੀ, ਪਤਾ ਨਹੀਂ ਹਨੇਰਾ ਜਿਹਾ ਕਿਉਂ ਹੋ ਗਿਆ ਯਾਰ, ਲਾਈਟਾਂ ਨਹੀਂ ਬਾਲੀਆਂ।
ਰੰਗ ਹੀ ਕਾਲਾ
ਨਹੀਂ, ਰੰਗ ਨਹੀਂ ਕਾਲਾ, ਇਹ ਹਨੇਰਾ ਜਿਹਾ ਪਤਾ ਨਹੀਂ ਕਿਉਂ ਹੋ ਗਿਆ।
ਲਾਈਟ ਜਗਾ ਨਾ ਆਪਣੇ ਪਾਸੇ।
ਲਾਈਟ ਮੈਨੂੰ ਲੱਗਦਾ ਜਗਾਉਣੀ ਪੈਣੀ ਆ। ਆ ਪ੍ਰਧਾਨ ਜੀ, ਹੁਣ ਚਮਕੇ ਹੋ, ਹੁਣ ਚਮਕੇ ਹੋ। ਮੈਂ ਕਿਹਾ ਕਮਾਲ ਦੀ ਗੱਲ ਹੈ ਪ੍ਰਧਾਨ ਜੀ, ਜਮਾਂ ਹੀ।
ਪ੍ਰਧਾਨ ਜੀ ਲੋਕਰ ਤੋਂ ਆਏ ਆ ਚੱਕ ਕੇ।
ਨਹੀਂ ਯਾਰ,
ਨਹੀਂ ਨਹੀਂ, ਇਹ ਲੋਕਰ ਵਾਲੀਆਂ ਗੱਲਾਂ ਨੂੰ ਲੌਕ ਹੀ ਕਰ ਦਿਓ। ਅਤੇ ਚਾਹ ਦਾ ਸੇਵਨ ਕਰਦੇ ਹੋਏ, ਅਤੇ ਅਸੀਂ ਅੱਜ ਸੰਡੇ ਮਨਾ ਰਹੇ ਹਾਂ, ਸੁਸਤੀ ਪਾਈ ਹੋਈ ਹੈ ਜਮਾਂ ਹੀ, ਮਤਲਬ ਕਿ ਬੈੱਡ ਨਾਲ ਹੀ ਜੁੜ ਕੇ ਬੈਠ ਗਏ ਅਸੀਂ ਤਾਂ ਅੱਜ। ਪ੍ਰਧਾਨ ਜੀ, ਕੋਈ ਤੁਸੀਂ ਆਪਣਾ ਵਿਚਾਰ ਦੇਣਾ ਚਾਹੁੰਦੇ ਹੋ ਮੈਂ ਆਪਣੇ ਵੀਰਾਂ ਨੂੰ, ਆਡੀਅੰਸ ਨੂੰ?
ਖੁਸ਼ ਰਹੋ,
ਜਮਾਂ ਹੀ,
ਮੌਜ ਕਰੋ
ਮੈਂ ਕਿਹਾ ਜਮਾਂ ਹੀ।
ਜਮਾ।
ਸੋ ਗਾਇਸ, ਪ੍ਰਧਾਨ ਜੀ ਇਸ ਟਾਈਮ ਬੋਲਣ ਬੋਲਣ ਦੇ ਸੁਭਾਵਨਾ 'ਚ ਨਹੀਂ ਹੈਗੇ। ਪ੍ਰਧਾਨ ਜੀ ਸੁਸਤ ਨੇ ਅੱਜ।
ਇਲਾਇਚੀ ਲੇਟ ਲੱਗਦੀ ਮੈਨੂੰ।
ਹਾਲੇ ਥੋੜ੍ਹਾ ਜਿਹਾ ਚਾਹ ਪੀ ਕੇ ਮੈਨੂੰ ਲੱਗਦਾ ਚੁਸਤ ਬੁਸਤ ਹੋ ਜਾਣਗੇ ਤਾਂ ਬੋਲਣਗੇ।
ਹੂੰ
ਅੱਜ ਅਸੀਂ ਥੋੜ੍ਹੇ ਜਿਹੇ ਸੁਸਤ ਹੈ। ਚਲੋ ਅੱਗੇ ਦੇਖਦੇ ਹਾਂ ਜੀ, ਜੇ ਪ੍ਰਧਾਨ ਜੀ ਕੁਛ ਬੋਲਣਗੇ ਤਾਂ ਫਿਰ ਅਸੀਂ ਤੁਹਾਡੇ ਇਹਨਾਂ ਦੇ ਵਿਚਾਰ ਅਸੀਂ ਰਿਕਾਰਡ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਕਿਉਂ ਪ੍ਰਧਾਨ ਜੀ?
ਬਿਲਕੁਲ ਸਰ।
ਪ੍ਰਧਾਨ ਜੀ ਚਾਹ ਪੀਣਗੇ, ਫਿਰ ਵਿਚਾਰ ਪੇਸ਼ ਕਰਨਗੇ।
ਬਸ ਬਸ। ਪ੍ਰਧਾਨ ਜੀ, ਤੁਹਾਨੂੰ ਨਵੇਂ ਵਾਹਨ ਦੀਆਂ ਬਹੁਤ ਬਹੁਤ ਮੁਬਾਰਕਾਂ। ਨਵੀਂ ਸਕੂਟਰੀ ਫਿਰ ਇਹ ਮਾਸਟਰ ਜੀ ਨੂੰ ਗਿਫਟ ਕਰੀਏ?
ਹੂੰ
ਨਹੀਂ, ਇਹ ਫਿਰ ਨੰਬਰ ਇਹਦੇ 'ਤੇ ਵੀ ਆਈ ਪੀ ਨਹੀਂ ਲੱਗਿਆ
ਉਹ ਯਾਰ ਇਹ ਦਰਅਸਲ ਬਾਪੂ ਜੀ ਕਾਹਲੀ ਕਰ, ਹਾਂ, ਉਹ ਕਹਿੰਦੇ ਵੀ ਮੈਂ ਮੈਂ ਫਿਰ ਬੋਲਿਆ ਨਹੀਂ, ਨਹੀਂ ਮੈਂ ਕਿਹਾ ਵਾ ਸੀ ਤੇ ਦੋ ਜ਼ੀਰੋ ਮੋਹਰੇ ਉਹ ਲੈਣਾ ਤਾਂ ਉਹੀ ਸੀ।
ਨੰਬਰ ਵਾਸਤੇ। ਹਾਂ ਹਾਂ, ਪਿੱਛੇ ਫਿਰ
ਬਸ ਫਿਰ ਉਹ ਮੈਨੂੰ ਤਾਂ ਹੁਣ ਨੰਬਰ ਵੀ ਨਹੀਂ ਪਤਾ ਕਿੰਨਾ, ਬੱਲੇ ਸਤਾਸੀ ਇਕਾਹਠ।
ਉਹੀ ਆ ਸੇਮ ਦੂਜੀ ਵਾਲੀ ਨਾਲ ਦਾ।
ਕਾਟ ਆ ਪਿੱਛੇ ਤਾਂ, ਪਰ ਕਾਟ ਤਾਂ ਹੈਗਾ ਏ, ਕਾਟ ਵਾਲੀ ਫੀਲਿੰਗ ਤਾਂ ਲੈ ਗਏ, ਪਰ
ਪਰ ਉਹ ਬਾਪੂ ਜੀ ਫੀਲ ਇਕਾਹਠ ਵਾਲੀ ਫੀਲਿੰਗ ਤਾਂ ਲੈ ਕੇ ਚੱਲ।
ਉਹਦਾ ਵੀ ਪੈਂਤੀ ਪੈਂਤੀ ਇਕਾਹਠ ਹੀ ਆ।
ਨਹੀਂ ਨਹੀਂ ਪੈਂਤੀ ਸੀ।
ਪੈਂਤੀ
ਉਹ ਕਿਹਦਾ ਭਲਾ?
ਦੇਖੋ ਸਾਰੀਆਂ ਗੱਡੀਆਂ ਜ਼ੀਰੋ ਜ਼ੀਰੋ ਹੀ ਹੈ।
ਦੂਜੀ ਸਕੂਟਰੀ ਦਾ।
ਆਹ ਤਿੰਨ ਚਾਰ ਗੱਡੀਆਂ, ਤਿੰਨ ਚਾਰ ਸਕੂਟਰ, ਜ਼ੀਰੋ ਜ਼ੀਰੋ।
ਪ੍ਰਧਾਨ ਜੀ, ਫਿਰ ਤੁਹਾਨੂੰ ਪਤਾ ਵੀ ਆਈ ਪੀ ਹੈ ਯਾਰ ਇਹ, ਤੁਹਾਨੂੰ ਪਤਾ ਆਮ ਨਾਗਰਿਕ ਨਹੀਂ ਹੈਗੇ ਇਹ ਰੋਪੜ ਦੇ। ਇਹ ਇਹ ਇਹਨਾਂ ਨੂੰ ਇੰਡੀਆ ਵਿੱਚ ਰਹਿਣ ਲਈ ਸਰਕਾਰ ਪੈਸੇ ਪੇ ਕਰ ਰਹੀ ਆ ਵੀ ਤੁਸੀਂ ਇੰਡੀਆ 'ਚ ਰਹੋ।
ਇਹ ਰਾਹ ਏਜੰਟ, ਰਾਹ ਏਜੰਟ,
ਰਾ ਏਜੰਟ ਇਹਨਾਂ ਨੂੰ, ਇਹ ਇੰਡੀਆ 'ਚ ਰਹੋ।
ਮੇਰੇ ਸਾਰੇ ਪੈਸੇ ਇਨਫੋਰਮਰ ਤੇ ਲੱਗ ਜਾਂਦੇ ਆ ਜਿਹੜੇ ਮੇਰੇ ਪਾਕਿਸਤਾਨ 'ਚ ਬੈਠੇ ਇਨਫੋਰਮ ਕਰਦਾ ਨਾ ਮੈਂ ਡਾਟਾ।
ਉਹ ਤਾਂ ਤੁਸੀਂ ਆਏ ਉਹ ਕਿਆ ਕਹਿੰਦੇ ਆ, ਇੱਕ ਦਿਨ ਚ ਉਹਨੂੰ ਮਰਵਾ ਸਕਦੇ ਦਾਊਦ ਇਬਰਾਹਿਮ ਹੋ ਗਏ, ਤੇ ਆਪਣੇ ਹੋ ਗਏ ਜ਼ਰਦਾਰੀ ਹੋ ਗਏ, ਹਨਾ।
ਚੱਲ ਇਹ ਚੀਜ਼ਾਂ ਜਿੰਮੀ ਡਿਸਕਲੋਜ਼ ਨਹੀਂ ਕਰੀਦੀਆਂ ਹੁੰਦੀਆਂ, ਇਹ ਚੀਜ਼ਾਂ ਡਿਸਕਲੋਜ਼ ਨਹੀਂ ਕਰੀਦੀਆਂ।
ਉਹ ਤਾਂ ਮਾਰੇ ਪਈ ਆ, ਬਸ ਨਾਮ ਚੱਲਦਾ ਉਹਨਾਂ ਦਾ।
ਪ੍ਰਧਾਨ ਜੀ।
ਨਹੀਂ ਨਹੀਂ, ਉਹ ਮਾਰੇ ਵੇ ਆ, ਉਹ ਸਿਰਫ ਨਾਮ ਚੱਲਦਾ ਉਹਨਾਂ ਦਾ, ਸਿਰਫ ਨਾਮ ਹੀ ਰਹਿ ਗਿਆ, ਬੰਦੇ ਹੈ ਨਹੀਂ ਉਹ।
ਜੋ ਕਰਾਣਾ ਤੁਸੀਂ।
ਉਹ ਤਾਂ ਮਾਰ ਤੇ ਕਦੇ ਰਾਹ ਨੇ।
ਅੱਛਾ। ਗੁੱਡ ਮਾਰਨਿੰਗ ਮਿੱਤਰੋ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਫਿਟ ਐਂਡ ਫਾਈਨ ਹੋਵੋਗੇ। ਗਰਮੀ ਬਹੁਤ ਆ, ਆਪਣਾ ਸਾਰੇ ਜਾਣੇ ਧਿਆਨ ਰੱਖੋ। ਤੇ ਕੱਲ੍ਹ ਸੀਗਾ ਸੰਡੇ ਤੇ ਅਸੀਂ ਕੱਲ੍ਹ ਮਨਾਈ ਸੁਸਤੀ, ਅਸੀਂ ਸੁਸਤੀਆਂ ਪਾ ਕੇ ਬੈਠੇ ਰਹੇ, ਕੱਲ੍ਹ ਨਹੀਂ ਅਸੀਂ ਕੁਛ ਕੀਤਾ। ਠੀਕ ਹੈ ਜੀ। ਪ੍ਰਧਾਨ ਜੀ ਆਏ ਸੀ ਸਾਡੇ, ਪ੍ਰਧਾਨ ਜੀ ਨਾਲ ਗੱਲਬਾਤ ਥੋੜ੍ਹੀ ਬਹੁਤ ਸਾਂਝੀ ਕੀਤੀ। ਪ੍ਰਧਾਨ ਜੀ ਨੇ ਆਪਣੇ ਵਟਾ ਵਿਚਾਰ ਵਟਾਂਦਰਾ ਸਾਡੇ ਨਾਲ ਕੀਤਾ ਅਤੇ ਫਿਰ ਪ੍ਰਧਾਨ ਜੀ ਚਲੇ ਗਏ। ਬਾਕੀ ਫਿਰ ਸੁਸਤੀ ਪਾਈ ਰੱਖੀ, ਅਸੀਂ ਨਹੀਂ ਬਣਾਇਆ ਵਲੋਗ। ਅੱਜ ਅਸੀਂ ਕਰਾਂਗੇ ਆਪਣੇ ਵਲੋਗ ਨੂੰ ਪੂਰਾ। ਠੀਕ ਹੈ ਜੀ, ਆਓ ਲੈ ਚੱਲਦੇ ਆ ਤੁਹਾਨੂੰ। ਅਤੇ ਇੱਕ ਗੱਲ ਹੋਰ, ਸਾਡੇ ਵਲੋਗਾਂ ਨੂੰ ਦੇਖਦੇ ਹੋਏ ਮੇਰੇ ਭਰਾ ਦਵਿੰਦਰ ਸਿੰਘ ਡੇਵਿਡ ਨੇ ਸਾਨੂੰ ਛੋਟੀ ਜਿਹੀ ਭੇਟ ਕੀਤੀ ਹੈ ਇੱਕ, ਛੋਟੀ ਨਹੀਂ ਹੈ, ਅਕਸਰ ਇਹ ਹੈ ਤਾਂ ਬਹੁਤ ਵੱਡੀ ਭੇਟ ਹੈ। ਅਤੇ ਇਹ ਨੇ ਭਾਈ ਜੀ ਪ੍ਰੋਫੈਸ਼ਨਲ ਮਾਈਕ, ਇਹ ਭਰਾ ਨੇ ਸਾਨੂੰ ਮਾਈਕ ਗਿਫਟ ਕੀਤੇ ਨੇ ਅਤੇ ਆਹ ਲਾ ਵੀ ਲਿਆ ਆਪਾਂ ਇੱਕ, ਬੜੇ ਈਜ਼ੀ ਟੂ ਯੂਜ਼ ਨੇ ਇਹ। ਠੀਕ ਹੈ, ਹੁਣ ਆਵਾਜ਼ ਦੀ ਵੀ ਕੋਈ ਤੰਗੀ ਨਹੀਂ ਆਊਗੀ ਤੁਹਾਨੂੰ, ਕਿਉਂ ਹੌਲੀ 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 ਆਪਾਂ ਪੂਰੇ ਪ੍ਰੋਫੈਸ਼ਨਲ ਬਣ ਜਾਣਾ। ਡੇ ਬਾਏ ਡੇ ਜਿੱਦਾਂ ਇੰਪਰੂਵਮੈਂਟ ਹੁੰਦੀ ਹੁੰਦੀ ਹੈ ਬੰਦੇ 'ਚ, ਆਪਾਂ ਉੱਦਾਂ ਬਣ ਜਾਂਗੇ ਹੌਲੀ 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 ਹੌਲੀ। ਆਪਾਂ ਨੂੰ ਚਲੋ ਕੈਮਰਾ ਵੀ ਆਜੂ, ਸਭ ਕੁਛ ਆਜੂ। ਜਿਵੇਂ ਆਪਣੇ ਭਰਾ ਨੇ ਮਾਈਕ ਗਿਫਟ ਕਰੇ ਨੇ, ਉੱਦਾਂ ਹੀ ਆਪਣੇ ਭਰਾ ਅੱਗੇ ਦੀ ਅੱਗੇ ਆਪਾਂ ਨੂੰ ਸਪੋਰਟ ਕਰਦੇ ਰਹਿਣਗੇ। ਠੀਕ ਹੈ, ਹੁਣ ਤੁਹਾਨੂੰ ਕਲੀਅਰ ਐਂਡ ਕੱਟ ਪੂਰਾ ਸੁਣੂਗਾ, ਪੂਰਾ ਪ੍ਰੋਪਰ। ਚਲੋ ਜੀ, ਚੱਲਦੇ ਹਾਂ, ਆ ਜਾਓ। ਆਹ ਸਤਿ ਸ਼੍ਰੀ ਅਕਾਲ ਜੀ।
ਜੇ ਸਤਿ ਸ੍ਰੀ ਅਕਾਲ ਹੈਗਾ, ਬਹੁਤ ਵਧੀਆ ਹੈਗਾ।
ਸਤਿ ਸ਼੍ਰੀ ਅਕਾਲ ਹੈਗੀ ਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੈਗੇ ਜੇ?
ਠੀਕ ਠਾਕ ਹੈਗੇ ਜੇ?
ਉਹ ਵਧੀਆ ਹੈਗੇ ਜੇ।
ਅੱਜ ਤਾਂ ਮੈਨੂੰ ਲੱਗਦਾ ਵੀ ਜਿਹੜੀ ਇਹ ਨਵੀਂ ਪੱਗ ਬੰਨੀ ਹੈਗੀ ਨਾ ਡਾਕਟਰ ਸਾਹਿਬ ਤੁਸੀਂ, ਇਹ ਪੁਰਾਣੀ ਹੈਗੀ ਆ ਪਰ ਲੱਗਦੀ ਨਹੀਂ ਵਰਗੀ ਹੈ ਨਾ
ਪੁਰਾਣੀ ਹੈਗੀ ਹੈ, ਪੁਰਾਣੀ ਹੈਗੀ ਹੈ, ਲੱਗਣ ਡਈ ਜੇ ਨਵੀਂ, ਪਰ ਪੁਰਾਣੀ ਹੈਗੀ ਹੈ।
ਯਾਰ। ਬੜਾ ਬੜਾ ਅੱਜ ਨਾ ਥੋੜਾ ਜਿਹਾ ਡਾਕਟਰ ਸਾਹਿਬ ਵੱਖਰਾ ਵੱਖਰਾ ਮਤਲਬ ਦਿਸਣ ਡੇ ਜੇ ਤੁਸੀਂ ਮੈਨੂੰ, ਜਮਾਂ ਹੀ ਨਾ ਵੱਖਰੀ ਵੱਖਰੀ।
ਜੀ
ਤੁਸੀਂ ਆਪਣੀ ਜਿਹੜੀ ਤੁਸੀਂ ਥੋੜੀ ਤੋਰ 'ਚ ਤੋਰ 'ਚ ਦਿੱਖ, ਸੋਰੀ ਤੌਰ ਤੋਰ ਹੀ ਕਹਿੰਦਾ, ਥੋੜੀ ਥੋੜੀ ਦਿੱਖ 'ਚ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਆਪ ਜੀ ਦੇ ਕਹਿਣ ਨਾਲ।
ਦਿੱਖ ਦਿੱਖ ਹੂੰ ਜੀ ਬੈਠੋ, ਆਓ ਇੱਧਰ।
ਆ ਗਏ ਡਾਕਟਰ ਸਾਹਿਬ, ਅੱਜ ਮੌਸਮ ਠੀਕ ਲੱਗਦਾ ਮੈਨੂੰ, ਏਸੀ ਤਾਂ ਨਹੀਂ ਲਾਇਆ ਹੈਂ?
ਨਹੀਂ, ਇਹ ਨਾ ਮੈਂ ਬੰਦ ਕਰਿਆ ਹੋਇਆ ਕੁੰਡਾ ਅੱਜ ਸਵੇਰ ਦਾ ਹੀ।
ਨਹੀਂ, ਇਹ ਤਾਂ ਫਿਰ ਅੱਜ ਮੌਸਮ ਠੰਡਾ ਫਿਰ ਤਾਂ ਇਹਦਾ ਮਤਲਬ
ਇਹ ਏਸੀ ਵਾਲਾ ਕੰਮ ਮੈਨੂੰ ਲੱਗਦਾ ਹੁਣ ਹੋ ਜਾਣਾ ਸ਼ੁਰੂ।
ਜਮਾਂ ਹੀ
ਇੱਕ ਦਿਨ ਤੱਕ ਕਹਿੰਦੇ ਹੁਣ ਹੀਟ ਵੇਵ ਸ਼ੁਰੂ ਹੋ ਜਾਣੀ।
ਬਸ ਬਸ।
ਪ੍ਰਧਾਨ ਜੀ, ਓ ਯਾਰ ਕਮਾਲ ਦੀ ਗੱਲ ਆ। ਓ ਖੜੋ ਤਾਂ ਸਹੀ, ਆਪ ਰੁਕੋ ਤਾਂ ਸਹੀ, ਜਰਾ ਸੁਣੋ ਤਾਂ ਸਹੀ। ਓ ਕਈ ਮੇਰੇ ਵੀਰ ਸੋਚਦੇ ਹੋਣਗੇ ਵੀ ਜਦੋਂ ਵੀ ਕਿਤੇ ਇਹ ਨਿਕਲਦਾ ਜਾਂਦਾ ਤਾਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਕੋਲ ਜਾਂਦਾ ਹੈ। ਦੇਖੋ ਵੀਰੋ ਵੀ ਹੁੰਦਾ ਨਹੀਂ ਵੀ ਇੱਕ ਹੈੱਡ ਆਫਿਸ ਹੁੰਦਾ, ਜਿਵੇਂ ਮੰਨ ਲਓ ਵੀ ਇੱਥੇ ਕੋਈ ਖੇਤੀਬਾੜੀ ਦਾ ਕੋਈ ਦਫ਼ਤਰ ਆ ਤੁਹਾਡੇ ਲੋਕਲ, ਅਤੇ ਉਹਦਾ ਹੈੱਡ ਆਫਿਸ ਹੈਗਾ ਚੰਡੀਗੜ੍ਹ। ਇੱਦਾਂ ਹੀ ਵੀਰੋ ਸਾਡਾ ਹੈਗਾ ਇਹ ਹੈੱਡ ਆਫਿਸ। ਸਭ ਤੋਂ ਪਹਿਲਾਂ ਸਾਨੂੰ ਘਰੋਂ ਨਿਕਲਦੇ ਸਾਰ ਇੱਥੇ ਹਾਜ਼ਰੀ ਲਗਾਉਣੀ ਪੈਂਦੀ ਹੈ। ਹਾਂ, ਜ਼ਰੂਰੀ ਨਹੀਂ ਵੀ ਕਦੇ ਕਦੇ ਮਿਸ ਵੀ ਹੋ ਜਾਂਦਾ, but most of the time ਇੱਥੇ ਹਾਜ਼ਰੀ ਲਾਉਣੀ ਜ਼ਰੂਰੀ ਹੁੰਦੀ ਹੈ। ਸੋ ਅਸੀਂ ਇੱਥੇ ਹਾਜ਼ਰੀ ਲਾ ਕੇ ਡਾਕਟਰ ਸਾਹਿਬ ਨੂੰ ਮਾੜਾ ਮੋਟਾ ਆਪਣੀਆਂ ਦੋ ਚਾਰ ਗੱਲਾਂ ਬਾਤਾਂ ਕਰਕੇ, ਸ਼ੁਗਲ ਮੇਲਾ ਕਰਕੇ ਫਿਰ ਇੱਥੋਂ ਨਿਕਲ ਜੀਦਾ। ਪਤਾ ਚ ਚੱਕਰ ਕੀ ਹੈ? ਦੇਖੋ, ਸਾਰਾ ਦਿਨ ਤੁਸੀਂ ਕਈ ਤਰੀਕੇ ਦੇ ਲੋਕਾਂ ਨੂੰ ਮਿਲਦੇ ਹੋ, ਬਹੁਤ ਵੰਨ ਸਵੰਨੀ ਦੇ ਲੋਕ ਤੁਹਾਨੂੰ ਮਿਲਦੇ ਨੇ। ਜਿਹੜੇ ਉੱਥੇ ਜਾ ਕੇ ਇੱਕ ਪੋਜ਼ੀਟਿਵ ਵਾਈਬ ਆ ਨਾ, ਬਸ ਉਹਦਾ ਉਹਦਾ ਇੱਕ ਵੱਖਰਾ ਹੀ ਸਵਾਦ ਆ। ਬਸ ਵੀ ਪੋਜ਼ੀਟਿਵਿਟੀ ਲੈ ਕੇ ਆਪਾਂ ਉੱਥੇ ਜਾ ਕੇ ਹੱਸ ਖੇਡ ਕੇ ਨਾਲ ਲੱਗਦੇ ਆਪਾਂ ਆਪਣੇ ਕੰਮ ਕਾਰਾਂ ਨੂੰ ਨਿਕਲ ਜੀਦਾ। ਸੋ ਤਾਂ ਕਰਕੇ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਕੋਲ ਹਾਜ਼ਰੀ ਲਵਾਈ ਦੀ ਆ ਅਤੇ ਬੜੇ ਡਾਕਟਰ ਸਾਹਿਬ ਕੋਲ। ਜੈ। ਲਓ ਵੀ ਵੀਰੋ, ਅਸੀਂ ਪਹੁੰਚ ਗਏ ਹਾਂ ਆਪਣੇ ਦਫ਼ਤਰ। ਹਾਂ, ਬੰਦੇ ਪਹਿਲਾਂ ਹੀ ਬੈਠੇ ਆ ਮੀਟਿੰਗਾਂ ਵਿੱਚੋਂ। ਗੱਡੀਆਂ ਮੋਟਰਸਾਈਕਲਾਂ ਦੇ ਚੱਕਰ 'ਚ ਇਹ ਵਿਚਾਰੀ ਗਰੀਬਣੀ ਊਂ ਮਰ ਜਾਂਦੀ ਆ। ਇਹਦੀ ਸਰਵਿਸ ਕਦੇ ਕਰਾਈ ਨਹੀਂ ਵਿਚਾਰੀ ਦੀ, ਜਦੋਂ ਦੀ ਜ਼ਿੰਦਗੀ 'ਚ ਆਈ ਆ ਇਹ ਦੁਨੀਆ 'ਤੇ ਇਹਨੇ ਪੈਰ ਰੱਖਿਆ ਉਦੋਂ ਦੀ ਇਹਦੀ ਕਦੇ ਸਰਵਿਸ ਹੀ ਨਹੀਂ ਹੋਈ ਵਿਚਾਰੀ ਦੇ। ਨਟ ਹੀ ਪਹਿਲੀ ਵਾਰੀ ਖੁੱਲ੍ਹੇ ਆ। ਮੈਂ ਕਿਹਾ ਚਲੋ ਇਹਦੀ ਵੀ ਸਰਵਿਸ ਕਰਾ ਲਈਏ। ਇਹ ਸਾਡੇ ਰਹਿਮਤ ਜੀ ਨੇ ਜਿਹੜੇ ਸਰਵਿਸ ਕਰਦੇ ਨੇ। ਐਨ ਕਰ ਦਿਓ ਟਿੱਚ ਪਟਿੱਚ ਹੈਂ। ਠੀਕ ਹੈ। ਭਾਗਾਂ ਵਾਲੀ ਆ ਵਿਚਾਰੀ, ਪਹਿਲੀ ਵਾਰੀ ਖੁੱਲ੍ਹੀ ਹੈ ਜ਼ਿੰਦਗੀ 'ਚ। ਹੈਂ, ਬੜੀ ਟੈਕਨੋਲੋਜੀ ਚੱਕ ਲਈ, ਲਿਫਟਾਂ ਲੁਫਟਾਂ ਲਾਈ ਬੈਠੇ ਆ ਤਾਂ ਬੜਾ। ਜਦੋਂ ਅਸੀਂ ਛੋਟੇ ਹੁੰਦੇ ਸਕੂਟਰ ਚਲਾਉਂਦੇ ਸੀ ਉਦੋਂ ਤਾਂ ਤੇਲ ਬਦਲ ਦਿੰਦੇ ਸੀ, ਪਤਾ ਨਹੀਂ ਉਹ ਤੇਲ ਹੀ ਹੁੰਦਾ ਸੀ ਸਕੂਟਰ 'ਚ ਤਾਂ ਵਿਚਾਰੇ 'ਚ, ਹੋਰ ਤਾਂ ਕੀ ਹੁੰਦਾ ਸੀ। उधार एक जादू है, हम कर देंगे, आप गायब हो जाओ। ਅੱਜ ਰਹਿਮਤ, ਅੱਜ ਮੈਂ ਗਾਇਬ ਹੀ ਹੋਣਾ ਹੈ। ਅੱਜ ਮੈਂ ਉਧਾਰ ਕਰਕੇ ਗਾਇਬ ਹੋ ਜਾਣਾ। ਠੀਕ ਹੈ, ਠੀਕ ਹੈ, ਫਿਰ ਤੁਸੀਂ ਲੱਭੀ ਜਾਇਓ ਮੈਨੂੰ।
ਕਹਿੰਦੇ ਬਈ ਜਦੋਂ ਚੀਜ਼ ਬਾਹਲੀ ਕਮਾਲ ਦੀ ਹੋਵੇ ਹੈਂ, ਫਿਰ ਚਾਹ ਦਾ ਸਮਾਂ ਨਹੀਂ ਦੇਖਿਆ ਜਾਂਦਾ। ਕਿਉਂ? ਨੌ ਪੰਤਾਲੀ ਰਾਤ ਦੇ ਹੋ ਗਏ ਬਾਈ।
ਚਾਹ ਨੂੰ ਗੇੜਾ ਦਿੱਤਾ ਪਿਆ।
ਚਾਹ ਨੂੰ ਗੇੜਾ ਦਿੱਤਾ ਪਿਆ, ਨਾਲ ਦੇਸੀ ਬਿਸਕੁਟ। ਹਾਂਜੀ, ਜਮਾਂ ਹੀ ਬਾਈ। ਚਲੋ ਚੰਗੀ ਗੱਲ ਆ ਬਈ, ਚੱਕ ਦੋ ਫੱਟੇ। ਮੈਂ ਤਾਂ ਬਹੁਤ ਕਹਿੰਦਾ ਰਿਹਾ ਵੀ ਦੁੱਧ ਪੀ ਲਓ, ਕਹਿੰਦੇ ਨਹੀਂ, ਜਿਹੜਾ ਕਮਾਲ ਪੱਤੀ ਨੇ ਕਰਨਾ ਉਹ ਦੁੱਧ ਕਿੱਥੇ ਕਰ ਦੂ।
ਬਾਅਦ ਭੱਠੀ ਦਾ ਸੇਕ ਘਟੂਗਾ।
Bye bye bye. ਲਓ ਜੀ, ਹੋ ਗਏ ਨੇ ਰਾਤ ਦੇ, ਬਲਰ ਹੋ ਗਿਆ, ਮੈਨੂੰ ਵੀ ਨਹੀਂ ਦਿਖ ਰਿਹਾ। ਰਾਤ ਦੇ ਦਸ, ਪੂਰੇ ਦਸ ਵੱਜ ਗਏ ਨੇ ਅਤੇ ਮਹਿੰਦਰ ਬਾਈ ਆਏ ਹੋਏ ਸੀ ਵਿਦ ਫੈਮਿਲੀ। ਸਾਡੇ ਬੱਚੇ ਅਗਮ ਦੀਆ ਹੁਣੇ ਇੱਥੋਂ ਪੂਰਾ ਰੌਲਾ ਗੋਲਾ ਪਾ ਕੇ, ਖੇਡ ਕੇ, ਪੂਰਾ ਇੰਜੋਏ ਕਰਕੇ। ਹੁਣ ਸਾਡੇ ਘਰ ਛੋਟੇ ਬੱਚੇ ਨੇ, ਜਦੋਂ ਉਹ ਆਉਂਦੇ ਆ ਐਨ ਰੌਣਕਾਂ ਲੱਗ ਜਾਂਦੀਆਂ ਅਤੇ ਹੁਣੇ ਹੀ ਉਹ ਰੌਣਕਾਂ ਲਾ ਕੇ, ਪੂਰਾ ਖੱਪਖਾਨਾ ਪਾ ਕੇ, ਹੈ ਨਾ, ਪੂਰਾ ਘਰ ਨੂੰ ਇੱਧਰ ਉੱਧਰ ਕਰਕੇ ਅਤੇ ਹੁਣੇ ਪੂਰਾ ਇੰਜੋਏ ਕਰਕੇ ਅਤੇ ਸਾਨੂੰ ਵੀ, ਸਾਡੇ ਵੀ ਮਾਇੰਡ ਨੂੰ ਪੂਰਾ ਫਰੈਸ਼ ਕਰਕੇ ਸਾਡੇ ਬੱਚੇ ਹੁਣੇ ਗਏ ਨੇ। ਅਤੇ ਇੱਦਾਂ ਹੀ ਆਪਣੇ ਛੋਟੇ ਨੂੰ, ਵੱਡੇ ਨੂੰ, ਜੋ ਵੀ ਤੁਹਾਨੂੰ ਲੱਗਦਾ ਆ, ਭਰਾ ਲਾ ਲਓ, ਦੋਸਤ ਲਾ ਲਓ, ਇੱਦਾਂ ਹੀ ਪਿਆਰ ਦਿੰਦੇ ਰਹੋ, ਠੀਕ ਹੈ। ਅਤੇ ਇੱਦਾਂ ਹੀ ਵਲੋਗਸ ਦੇਖਦੇ ਰਹੋ, ਕਮੈਂਟ ਕਰਕੇ ਦੱਸ ਦਿਆ ਕਰੋ ਕੋਈ ਜੇ ਤੰਗੀ ਪਰੇਸ਼ਾਨੀ ਜੇ ਵੋ, ਹੈ ਨਾ। ਹੌਲੀ ਹੌਲੀ ਚਲੋ ਹੋ ਜਾਂਗੇ। ਕੋਈ ਵੀ ਬੰਦਾ ਕਿਸੇ ਵੀ ਫੀਲਡ 'ਚ ਐਕਸਪੀਰੀਅੰਸ ਨਹੀਂ ਹੁੰਦਾ, ਹੌਲੀ ਹੌਲੀ ਉਹਨੂੰ ਉਸ ਚੀਜ਼ ਦਾ ਹਿਸਾਬ ਆਉਂਦਾ ਰਹਿੰਦਾ। ਅਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਇਹ ਵੀਡੀਓ ਨੂੰ ਰੱਜ ਕੇ ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਇੱਦਾਂ ਹੀ ਪਿਆਰ ਬਣਾਉਂਦੇ ਰਹੋ, ਠੀਕ ਹੈ ਜੀ। Okay, good night, bye bye.